ਹਾਂਜੀ ਜਤਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਠੀਕ ਹੈ।
ਠੀਕ ਹੋ?
ਹਾਂਜੀ।
ਸਰ, ਤੁਸੀਂ ਕਦੋਂ ਬਿਜ਼ਨਸ ਜੁਆਇਨ ਕੀਤਾ?
ਮੈਂ ਬਿਜ਼ਨਸ ਅੰਕਲ ਜੁਆਇਨ ਕੀਤਾ 2018 ਚ ਆਫੀਸ਼ੀਅਲੀ।
18, ਓਕੇ।
ਯੈਸ।
ਤੇ ਤੁਸੀਂ ਐਜੂਕੇਸ਼ਨ ਕਿੱਥੇ ਕੀਤੀ?
ਐਜੂਕੇਸ਼ਨ ਸਿੰਸ ਪਲੱਸ 2 ਮੈਂ ਇੰਡੀਆ 'ਚ ਹੀ ਸੀਗਾ। ਸਕੂਲਿੰਗ ਮੇਰੀ ਇੱਥੋਂ ਹੀ ਹੈ। ਉਸ ਤੋਂ ਬਾਅਦ ਮੈਂ ਕੈਨੇਡਾ ਚਲਾ ਗਿਆ ਸੀਗਾ। ਐਂਡ ਕੈਨੇਡਾ ਤੋਂ ਮੈਂ ਫਿਰ ਕੰਪਨੀ ਜੁਆਇਨ ਕੀਤੀ ਸੀ, which is mining company. We used to do diamond drilling.
ਨਹੀਂ, over there or?
Over there.
Okay.
In Canada. ਤੇ ਉਹਨਾਂ ਨੇ ਹੀ ਮੈਨੂੰ ਹੈਵੀ ਮਕੈਨੀਕਲ ਐਮਟੈਕ ਕਰਵਾਈ ਸੀਗੀ, which is not degree, it's diploma.
That's a diploma, yeah.
ਹਾਂਜੀ, which is diploma. ਮੇਰੀ ਕੰਪਨੀ ਨੇ ਹੀ ਮੇਰੀ ਸਾਰੀ ਐਜੂਕੇਸ਼ਨ ਟੇਕ ਕੇਅਰ ਕੀਤੀ ਸੀਗੀ। ਯੈਸ, ਤੇ ਉੱਥੇ ਮੈਂ ਮਾਈਨਿੰਗ ਰਿਹਾ ਜੀ, 5 ਇਅਰਸ ਮਾਈਨਿੰਗ ਕੀਤੀ ਹੈ ਮੈਂ।
ਮਾਈਨਿੰਗ ਕਿਸ ਚੀਜ਼ ਦੀ ਕਰਦੇ ਸੀ?
ਨਿਕਲ ਦੀ ਮਾਈਨਿੰਗ ਕਰਦੇ ਯੈਸ, ਨਿਕਲ ਮਾਈਨਿੰਗ ਕਰਦੇ ਸੀ and I used to be a diamond driller.
ਨਿਕਲ ਮਾਈਨਿੰਗ।
ਹਾਂਜੀ, ਅੰਡਰਗਰਾਉਂਡ 7 to 8 kilometers underground ਕਰਦੇ ਸੀ। ਹਾਂਜੀ, then I joined oil field for 3 years. ਫਿਰ ਮੈਂ ਆਪਣਾ ਪ੍ਰੋਫੈਸ਼ਨ ਸਵਿਚ ਕਰਕੇ
But this is entirely different than this shawl business. How you correlate these things?
ਦੇਖੋ, I was really happy over there. I had a good diploma, I had a good job, but as for being an only son, and as a family business, I had to come back.
Oh, whosoever is settled over there, he is well settled.
Yeah, I was really well settled, but I just had to come here just because of circumstances, because he was all alone in business, right?
Yeah, that's that same thing we was talking about ਕਿ ਦੇਖੋ, ਅੱਜ ਦੇ ਪਰਿਵਾਰ ਦਾ, ਹਰ ਪਰਿਵਾਰ ਚੋਂ ਇੱਕ ਅੱਧਾ ਬੱਚਾ ਬਾਹਰ ਚਲੇ ਜਾਂਦਾ। ਮਾਂ ਪਿਓ ਦੀਆਂ ਬਾਹਾਂ ਨਹੀਂ ਰਹਿੰਦੀਆਂ। ਫਿਰ ਸੈਕੰਡਲੀ, ਬਾਹਰ ਜਾਂਦਾ ਤਾਂ 50 60 ਲੱਖ, 70 ਲੱਖ, 80 ਲੱਖ ਖਰਚ ਕੇ ਜਾਂਦਾ। ਉਹ ਲਾਟ ਵੀ ਲੈ ਕੇ ਜਾਂਦਾ, ਬਾਅਦ ਚ ਵੀ ਮੰਗਾਉਂਦੇ ਆ ਪੈਸੇ, ਕਿਉਂਕਿ ਜਾਂਦੇ ਆ ਵਰਕ ਪਰਮਿਟ ਤਾਂ ਮਿਲਣਾ ਨਹੀਂ।
ਨਹੀਂ, ਐਕਚੁਅਲੀ ਸਾਡੀ ਸਿਚੁਏਸ਼ਨ ਡਿਫਰੈਂਟ ਹੈ ਜੀ।
ਨਹੀਂ, ਮੈਂ I am talking general, not ਤੁਹਾਡੀ ਮੈਂ ਗੱਲ ਨਹੀਂ ਕਰ ਰਿਹਾ ਪਾਰਟਿਕੂਲਰ, ਕਿ ਆਪਣਾ ਜਿਹੜਾ ਫਾਈਨੈਂਸ ਜਿਹੜਾ ਹੈ, ਇੰਡੀਆ ਦੀ GDP day by day down ਕਿਉਂ ਹੋ ਰਹੀ ਹੈ? Why lack of finance in the business?
ਇਸੇ ਕਾਰਨ।
I think this is the reason, a part of reason. That's
This is a part of reason, especially Punjab.
Specially Punjab. ਹਰ ਘਰ ਦੇ ਚ ਬੱਚਾ ਬਾਹਰ ਹੈ। ਦੇਖੋ, ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੇਣਾ। Don't feel it, I am not talking but to you or anyway, I am just giving example. ਦੇਖੋ, ਅਸੀਂ ਇੱਕ ਪਿੰਡ ਚ ਗਏ, ਜਲੰਧਰ ਦੇ ਕੋਲ ਪਿੰਡ ਹੈ ਰੈਫਾ।
ਹਾਂ ਹਾਂ
ਉਸ ਪਿੰਡ ਦੇ ਵਿੱਚ ਸਰਪੰਚ, ਨੰਬਰਦਾਰ ਅਸੀਂ ਸਾਰੇ ਇਕੱਠੇ ਕੀਤੇ ਹੋਏ ਸੀ। ਸਾਡਾ ਨਾ ਇੱਕ ਆਜਾ ਮੇਰੀ ਪਿੰਡ ਦੀ ਨੁਹਾਰ ਸੁਧਾਰ ਦੀ ਪ੍ਰੋਗਰਾਮ ਚੱਲਦਾ ਹੈ, ਉਹਦੇ ਦੌਰਾਨ ਅਸੀਂ ਸ਼ੂਟ ਕਰਨ ਗਏ ਸੀ।
ਹਾਂ ਹਾਂ
ਪਿੰਡ 'ਚ ਖੱਪ ਪੈ ਗਈ, ਫਲਾਣੇ ਦੀ ਡੈਥ ਹੋ ਗਈ, ਫਲਾਣੇ ਦੀ ਡੈਥ।
ਹੂੰ ਹੂੰ
Being a channel, being a media person, ਤੇ ਮੈਂ ਕਿਹਾ ਚਲੋ ਅਸੀਂ ਵੀ ਜਾਣਦੇ ਅਸੀਂ ਉੱਥੇ ਚਲੇ ਗਏ।
ਹੂੰ ਹੂੰ
ਉੱਥੇ ਗਏ ਤੇ ਅਸੀਂ ਦੇਖਿਆ ਕਿ ਸਿਰਫ ਮੀਆਂ ਬੀਬੀ, ਇੱਕ ਬਜ਼ੁਰਗ ਲੇਡੀ ਤੇ ਇੱਕ ਬਜ਼ੁਰਗ ਆਦਮੀ, ਬਜ਼ੁਰਗ ਆਦਮੀ ਦੀ ਡੈਥ ਹੋ ਗਈ।
ਹਾਂਜੀ।
ਤੇ ਪਿੰਡ ਦਾ ਵੀ ਕੋਈ ਇੱਕ ਦੋ ਬੰਦੇ ਹੀ ਬੈਠੇ ਉੱਥੇ, ਹੈ ਨਹੀਂ ਸੀਗੇ ਪਿੰਡ ਦੇ ਬੰਦੇ ਕਿ ਚਾਰ ਬੰਦੇ ਮੋਢਾ ਦੇ ਕੇ ਸੰਸਕਾਰ ਨਾਲ ਜਾਣ, ਉੱਥੇ ਇੰਨੇ ਬੰਦੇ ਨਹੀਂ ਹੈਗੇ ਸੀ।
ਹਾਂਜੀ।
ਅਸੀਂ ਉਹ ਮਾਤਾ ਜੀ ਨੂੰ ਪੁੱਛਿਆ, ਅਸੀਂ ਤੁਹਾਡੇ ਬੱਚੇ?
ਹੂੰ ਹੂੰ
ਕਹਿੰਦੀ ਜੀ ਬਿਟੀਆ ਆਸਟ੍ਰੇਲੀਆ, ਬੇਟਾ ਕੈਨੇਡਾ।
ਹਾਂਜੀ। ਹਾਂ।
ਮੈਂ ਕਿਹਾ ਮੈਨੂੰ ਨੰਬਰ ਦਿਓ। ਬੇਸ਼ੱਕ ਉੱਥੇ ਰਾਤ ਸੀਗੀ, ਟਾਈਮ ਡਿਫਰੈਂਸ ਸੀਗਾ।
ਹਾਂਜੀ। ਹਾਂਜੀ।
ਅਸੀਂ ਫੋਨ ਕੀਤਾ, ਉਹ ਫੋਨ ਚੱਕ ਲਿਆ ਉਹਨਾਂ ਨੇ ਬੇਟੇ ਨੇ। ਮੈਂ ਕਿਹਾ ਬੇਟਾ, ਤੁਹਾਡੇ ਉੱਧਰ ਪਾਪਾ ਦੀ ਡੈਥ ਹੋ ਗਈ ਹੈ ਤੇ ਦੱਸੋ ਅਸੀਂ ਬੋਡੀ ਕਿੰਨੇ ਦਿਨ ਰੱਖੀਏ, ਕਦੋਂ ਆ ਸਕਦੇ ਹੋ, ਤਾਂ ਕਿ ਅਸੀਂ ਫਿਰ ਬੋਡੀ ਮੋਰਚਰੀ ਚ ਰੱਖ ਦਿੰਦੇ ਹਾਂ। ਕਹਿੰਦਾ ਸੌਰੀ ਅੰਕਲ, ਮੈਨੂੰ ਨਹੀਂ ਪਤਾ ਤੁਸੀਂ ਕੌਣ ਬੋਲ ਰਹੇ ਹੋ ਤੇ ਮੈਂ ਨਹੀਂ ਆ ਸਕਦਾ, ਮੈਨੂੰ ਤਾਂ ਜਿੰਨੇ ਪੈਸੇ ਕਹੋ ਮੈਂ ਭੇਜ ਦੇਣਾ, ਇਹਨਾਂ ਦਾ ਸੰਸਕਾਰ ਦਾ ਮੈਨੇਜ ਕਰਾ। ਸਾਨੂੰ ਬੜਾ ਸ਼ੌਕ ਲੱਗਿਆ।
ਹਾਂਜੀ।
ਮੈਂ ਕਿਹਾ ਬੇਟੇ, ਤੇਰੇ ਫਾਦਰ ਸਾਹਿਬ ਦੀ ਗੱਲ ਕਰ ਰਹੇ ਆ, ਆਪਣੀ ਮਦਰ ਨਾਲ ਗੱਲ ਕਰ, ਕਿਤੇ ਨੂੰ ਹੋਵੇ ਕਿ ਫੇਕ ਕਾਲ ਤਾਂ ਨਹੀਂ।
ਹੂੰ ਹੂੰ ਹਾਂਜੀ।
ਉਹਦੀ ਮਦਰ ਨਾਲ ਗੱਲ ਕਰਾਈ, ਕਹਿੰਦੇ ਬੇਟਾ ਪਾਪਾ ਦੀ ਡੈਥ ਹੋਈ, ਆ ਜਾ। ਕਹਿੰਦਾ ਮਾਤਾ ਤੈਨੂੰ ਕਿਹਾ ਨਾ ਮੈਂ ਨਹੀਂ ਆ ਸਕਦਾ, ਪੈਸੇ ਭੇਜ ਦੇਣਾ, ਕਿੰਨੇ ਭੇਜਾਂ? ਉਹ ਕਹਿੰਦੀ ਅੱਜ ਤੱਕ ਤਾਂ ਭੇਜੇ ਨਹੀਂ, ਹੁਣ ਕਿਹੜੇ ਭੇਜਣੇ,
ਹਾਂ।
ਮੈਂ ਆਪੇ ਸੰਸਕਾਰ ਵੀ ਕਰਾ ਲਾਂਗੀ ਜੇ ਤੂੰ ਨਹੀਂ ਆ ਸਕਦਾ।
ਹਾਂ।
ਸਾਨੂੰ ਬੜਾ ਫੀਲ ਹੋਇਆ ਕਿ ਉਹਨਾਂ ਦੇ ਸਟੈਂਡਰਡ ਨੂੰ ਦੇਖ ਕੇ ਲੱਗ ਰਿਹਾ ਸੀਗਾ ਕਿ they are suffering.
ਹਾਂ।
ਮੈਂ ਉਹਦੀ ਬੇਟੀ ਨੂੰ ਫੋਨ ਕੀਤਾ, ਸੇਮ ਜਵਾਬ ਬੇਟੀ ਵੱਲੋਂ, I can't come.
ਹੂੰ ਹੂੰ ਹਾਂਜੀ।
ਸੋ ਆਹ ਚੀਜ਼ਾਂ ਜਿਹੜੀਆਂ ਨਾ, ਇਹ ਇਸ ਚੀਜ਼ ਦੇ ਵਿੱਚ ਪੰਜਾਬ ਸਫਰ ਕਰ ਰਿਹਾ ਹੈ, ਘਰਾਂ ਦੇ ਘਰ ਖਾਲੀ ਪਏ ਨੇ।
ਬਹੁਤ ਖਾਲੀ ਪਏ ਆ ਅੰਕਲ ਤੁਸੀਂ।
ਬਿਜ਼ਨਸ ਬਾਪ ਕਰਦਾ ਹੈ, ਉਹਦੇ ਕੋਲ ਬਾਂਹ ਹੈ ਨਹੀਂ, ਕਿਸੇ ਤੇ ਕਿੱਥੇ ਵਿਸ਼ਵਾਸ ਕਰੋ? EMPLOYEES ਦੇ ਉੱਪਰ ਵਿਸ਼ਵਾਸ ਕੀਤਾ ਜਾ ਸਕਦਾ?
ਉਹ ਤਾਂ ਹੈ।
ਆਪਣੇ ਬੱਚੇ ਹੀ ਆਪਣੀ ਬਾਂਹ ਹੁੰਦੇ ਨਾ। ਰਤਨ ਜੀ, ਦੇਖੋ ਅੱਜ ਦੀ ਡੇਟ ਵਿੱਚ specially Punjab, I am talking specially Punjab, Punjab ਬਹੁਤ ਸਫਰ ਕਰ ਰਿਹਾ, ਬਿਜ਼ਨਸ ਸਫਰ ਕਰ ਰਿਹਾ, ਪੰਜਾਬ ਦਾ ਪੈਸਾ ਬਾਹਰ ਜਾ ਰਿਹਾ।
ਹਾਂਜੀ। ਹਾਂਜੀ।
ਸੋਨੇ ਦੀ ਚਿੜੀ ਹੁੰਦੀ ਸੀ, ਅੱਜ ਪਰ ਕੈਪੀਟਲ ਇਨਕਮ ਕੀ ਹੈ ਪੰਜਾਬ 'ਚ ਦੇਖੋ, ਲੋਐਸਟ 17ਵੇਂ ਨੰਬਰ ਤੇ ਆ ਗਿਆ, ਪਹਿਲਾਂ ਕਿੱਥੇ ਪਹਿਲੇ ਨੰਬਰ ਤੇ ਸੀ।
ਹਾਂਜੀ।
ਸੋ ਇਹ ਜਿਹੜੀ ਡਾਊਨਫਾਲ ਦਾ ਰੀਜ਼ਨ ਤੁਸੀਂ ਸਮਝਦੇ ਹੋ ਕਿ ਇਹ ਵੀ ਹੋ ਸਕਦਾ?
One of the reason, uncle, one of the reason ਹੈ। ਸਾਡੇ ਕੋਲ ਐਡਾ ਪੰਜਾਬ ਦੇ ਅੰਦਰ ਐਗਰੀਕਲਚਰ ਲੈਂਡ ਹੈ, ਬਟ ਉਹਨੂੰ ਕੋਈ ਨਾ ਕੋਈ ਪ੍ਰਮੋਟ ਕਰਨਾ ਚਾਹੁੰਦਾ ਅੱਜ ਦੀ ਯੰਗ ਜਨਰੇਸ਼ਨ, ਨਾ ਉਹਨੂੰ ਕੋਈ ਯੂਜ਼ ਕਰਨਾ ਚਾਹੁੰਦੀ ਹੈ, ਰਾਈਟ? ਪਹਿਲੇ ਪੰਜਾਬ ਦਾ ਫਸਟ ਆਫ ਆਲ ਕੀ ਹੈ? ਪਾਣੀ ਤੇ ਐਗਰੀਕਲਚਰ।
ਐਗਰੀਕਲਚਰ ਪ੍ਰਧਾਨ ਹੈ।
ਠੀਕ ਹੈ ਜੀ, ਐਗਰੀਕਲਚਰ ਹੈ ਪੰਜਾਬ ਦਾ ਮੇਨ।
ਪੰਜਾਬ ਨੇ ਦੋ ਫਸਲਾਂ ਦਿੱਤੀਆਂ, ਚਾਵਲ ਤੇ ਕਣਕ, ਔਰ ਦੋਨੋਂ ਪਾਣੀ ਪੀਂਦੀਆਂ।
ਹਾਂ।
ਦੇਖੋ ਪਹਿਲਾਂ 20 ਫੁੱਟ ਤੇ ਪਾਣੀ ਸੀ, ਅੱਜ 350 ਫੁੱਟ ਤੇ ਪਾਣੀ ਚਲਾ ਗਿਆ।
ਹਾਂਜੀ।
ਰੀਜ਼ਨ ਇਹੀ ਹੈ, ਚਾਵਲ ਤੇ ਕਣਕ, ਹੋਰ ਫਸਲ ਦਿੰਦੇ ਹੀ ਨਹੀਂ ਪੰਜਾਬ ਨੂੰ ਕੋਈ ਪੈਦਾ ਕਰਨ ਨੂੰ।
ਹਾਂਜੀ ਹਾਂਜੀ। ਹਾਂਜੀ।
ਹੋਰ 36,000 ਫਸਲਾਂ ਨੇ। ਸੋ ਮੈਂ ਇੱਕ ਤੁਹਾਨੂੰ ਸਵਾਲ ਹੋਰ ਕਰਨਾ ਚਾਹਨਾ। ਦੇਖੋ ਅੱਜ ਗਵਰਨਮੈਂਟ ਨੇ, ਤੁਸੀਂ ਐਜੂਕੇਸ਼ਨ ਬਾਹਰ ਕਰਨਗੇ,
ਹੂੰ ਹੂੰ
ਅੱਜ ਪੰਜਾਬ ਦੇ ਵਿੱਚ ਪੋਲੀਟੈਕਨਿਕ ਕਾਲਜ, ਇੰਜੀਨੀਅਰਿੰਗ ਕਾਲਜ ਖਾਲੀ ਪਏ ਨੇ, ਸੀਟਾਂ ਪੂਰੀਆਂ ਨਹੀਂ ਹੁੰਦੀਆਂ, ਤੁਸੀਂ ਬਾਹਰ ਕਰਨ ਗਏ।
ਅੰਕਲ, ਦੂਸਰਾ ਰੀਜ਼ਨ ਪਤਾ ਕੀ ਹੈ? ਸਾਡੇ ਇੱਕ ਤਾਂ ਮੇਨਲੀ ਦੇਖੋਗੇ ਇੱਕ ਐਜੂਕੇਸ਼ਨ ਸਿਸਟਮ, ਹੈਲਥ ਸਿਸਟਮ, ਇਹ ਬਹੁਤ ਲੈਕ ਕਰਦਾ ਪਿਆ। ਜਿੰਨਾ ਇੰਡੀਆ ਦੇ ਕੋਲ ਫੰਡ ਹੈਗੇ, ਜਿੰਨਾ ਪੈਸਾ ਹੈਗਾ, ਐਕਚੁਅਲੀ ਮੇਨ ਰੀਜ਼ਨ ਹੈਗਾ ਕਰਪਸ਼ਨ। ਕੋਈ ਕਿਸੇ ਚੀਜ਼ ਨੂੰ ਚੱਲਣ ਨਹੀਂ ਦਿੰਦਾ ਸਹੀ ਤਰ੍ਹਾਂ।
ਬਿਲਕੁਲ ਠੀਕ।
ਕੋਈ ਕਿਸੇ ਚੀਜ਼ ਨੂੰ ਚੱਲਣ ਨਹੀਂ ਦਿੰਦਾ। ਨਾਰਮਲ ਇਨਸਾਨ ਆਪਣੇ ਬੱਚੇ ਨੂੰ ਵਧੀਆ ਸਕੂਲ ਚ ਅੱਜ ਦੀ ਡੇਟ 'ਚ ਨਹੀਂ ਪੜ੍ਹਾ ਸਕਦਾ। ਇਹ ਮੈਂ ਪਿਛਲੇ ਸਾਲ ਦੇਖ ਚੁੱਕਾ ਕਿਉਂਕਿ ਮੇਰੀ ਡਾਟਰ ਹੈਗੀ।
ਅਸੀਂ ਇਹੀ ਤੁਹਾਡੇ ਪਾਪਾ ਦੇ ਨਾਲ ਡਿਸਕਸ ਕਰ ਰਹੇ ਸੀ ਕਿ ਇੱਕ ਜਨਰਲ ਬੰਦਾ 15-20 ਹਜ਼ਾਰ, 25 ਹਜ਼ਾਰ ਤਨਖਾਹ ਲੈਂਦਾ ਹੈ, ਉਹਦੇ ਦੋ ਬੱਚੇ ਹੋਣ, ਉਹਦਾ 20-25 ਹਜ਼ਾਰ ਰੁਪਏ ਮਹੀਨਾ ਖਰਚਾ ਸਕੂਲ ਦਾ ਇੱਕ ਬੱਚੇ ਦਾ।
ਹੁਣ ਸਰਕਾਰੀ ਸਕੂਲ ਹੈਗੇ, ਸਰਕਾਰੀ ਸਕੂਲ ਕੋਲ ਕੀ ਹੈ? ਕੋਈ ਇਨੋਵੇਸ਼ਨ ਨਹੀਂ ਹੈਗੀ, ਕੁਝ ਨਹੀਂ ਹੈਗੀ।
ਨਥਿੰਗ।
ਰਾਈਟ।
ਸਰਕਾਰੀ ਸਕੂਲ ਦੇ ਟੀਚਰਾਂ ਨੂੰ ਤਾਂ ਮਰਦਮਸ਼ੁਮਾਰੀ ਤੇ ਲਾਤਾ, ਇਲੈਕਸ਼ਨ ਤੇ ਲਾਤਾ, ਆਹ ਕਰੋ, ਉਹ ਕਰੋ, ਆਹੀ ਕੰਮ ਨੇ, ਪੜ੍ਹਾਈ ਤਾਂ ਕਰਾਉਂਦੇ ਹੀ ਨਹੀਂ।
ਠੀਕ ਹੈ। ਡੇ ਟੂ ਡੇ ਸਭ ਕੁਝ ਪ੍ਰਾਈਵੇਟਾਈਜ਼ ਹੋਈ ਜਾਂਦਾ। ਕੋਈ ਸਰਕਾਰੀ ਬੈਂਕ ਕੋਲ ਵੀ ਜਾ ਕੇ ਅੱਜ ਦੀ ਡੇਟ 'ਚ ਬਿਜ਼ਨਸਮੈਨ ਖੁਸ਼ ਨਹੀਂ ਹੈਗਾ।
ਬਿਲਕੁਲ, ਐਗਜ਼ੈਕਟਲੀ।
ਸਾਰਾ ਕੁਝ ਪ੍ਰਾਈਵੇਟ ਹੱਥਾਂ 'ਚ ਦੇਣਾ ਚਾਹੁੰਦੇ ਹੋ ਤੁਸੀਂ, ਕਿਉਂਕਿ ਉੱਥੇ ਸਿਸਟਮ ਹੈਗਾ।
ਤੁਸੀਂ ਸਰਕਾਰੀ ਬੈਂਕ 'ਚ ਖਾਤਾ ਖੁਲਾਉਣ ਚਲੇ ਜਾਓ, ਤੁਹਾਨੂੰ ਕਹਿਣਗੇ ਕਿਹੜੇ ਰਸਤੇ ਤੋਂ ਆਏ ਹੋ ਤੁਸੀਂ? ਕਹੋ ਮੈਂ ਇੱਧਰੋਂ ਆਇਆ ਸੀ। ਰਸਤੇ ਤੁਹਾਨੂੰ ਕੋਈ ਹੋਰ ਬੈਂਕ ਨਹੀਂ ਲੱਭਿਆ? ਇਹ ਤਾਂ ਉਹਨਾਂ ਦੇ
ਸੋ ਬੜੇ ਰੀਜ਼ਨ ਹੈਗੇ ਆ ਇੱਥੇ ਐਂਡ ਲੈਕ ਆਫ ਇਹੀ ਐਜੂਕੇਸ਼ਨ ਸਿਸਟਮ ਮੈਂ ਕਿਹਾ, ਹੈਲਥ ਸਿਸਟਮ। ਤੁਸੀਂ ਕਿਸੇ ਮਹਿੰਗੇ ਤੋਂ ਮਹਿੰਗੇ ਹਸਪੀਟਲ 'ਚ ਕਿਤੇ ਕਿਤੇ ਵੀ ਇਲਾਜ ਕਰਾ ਲਓ, ਪਰ ਉਹ ਹਰ ਕਿਸੇ ਦੀ ਜੇਬ ਚੋਂ ਬਾਹਰ ਹੈ, ਹਰ ਕਿਸੇ ਜੇਬ 'ਚ ਨਹੀਂ ਹੈਗਾ ਉਹ।
ਉਹ ਬੰਦਾ ਟੈਸਟ ਨਹੀਂ ਕਰਾਉਂਦਾ, ਡਰਦਾ ਕਿ ਮੇਰੇ ਬਿਮਾਰੀਆਂ ਨਿਕਲ।
ਕੋਈ normal
Everybody sick. ਅੱਜ ਕਲੀਨਿਕਲ ਕੋਈ ਬੰਦਾ ਪਰ ਹੈ ਹੀ ਨਹੀਂ ਠੀਕ, ਕਿਉਂਕਿ ਅਸੀਂ ਜਿਹੜੇ ਖਾਣੇ ਖਾ ਰਹੇ ਹਾਂ, ਪੈਸਟੀਸਾਈਡਸ ਹੈ, ਡਾਕਟਰ ਸਟੀਰੋਇਡ ਦੇਈ ਜਾਂਦੇ ਆ। ਅਸੀਂ ਕਿੱਥੋਂ ਕਲੀਨਿਕਲੀ ਫਿੱਟ ਹੋ ਜਾਵਾਂਗੇ?
ਹੁਣ ਜਿੰਨਾ ਤੁਸੀਂ ਸਰਕਾਰੀ ਹਸਪੀਟਲ ਦੇਖ ਲਓ, ਅੱਜ ਸਿਵਲ 'ਚ ਹੀ ਜਾਇਆ ਤੁਸੀਂ, ਤੁਹਾਡਾ 10 ਮਿੰਟ ਖੜਨ ਦਾ ਮਨ ਨਹੀਂ ਕਰਨਾ।
ਬਿਲਕੁਲ, ਐਗਜ਼ੈਕਟਲੀ, ਨਹੀਂ ਹੈ।
ਹੈ ਨਾ?
ਜਾਂਦਾ ਕੌਣ ਜਾਂਦਾ ਸਰਕਾਰੀ ਹਸਪੀਟਲ? ਕੌਣ ਸਰਕਾਰੀ ਬੱਚੇ ਸਕੂਲਾਂ 'ਚ ਪੜ੍ਹਾਉਂਦਾ ਬੱਚੇ? ਕੋਈ ਨਹੀਂ ਪੜ੍ਹਾਉਂਦਾ, ਨਹੀਂ ਜਾਂਦਾ।
ਅਸੀਂ ਦੇਖਿਆ ਪਿਛਲੇ ਸਾਲ ਐਜੂਕੇਸ਼ਨ ਸਿਸਟਮ, ਜਦੋਂ ਮੈਂ ਆਪਣੀ ਡਾਟਰ ਨੂੰ ਸਕੂਲ 'ਚ ਪਾਉਣਾ ਸੀਗਾ, ਅਸੀਂ ਬੜੇ ਚੈਲੰਜ ਫੇਸ ਕੀਤੇ, ਠੀਕ ਹੈ। ਤੇ ਇਹ ਚੀਜ਼ਾਂ ਬਹੁਤ ਲੈਕ ਕਰਦੀਆਂ ਪਈਆਂ। ਜਦੋਂ ਕੋਈ ਓਪਰਚੁਨਿਟੀ ਆਂਦੀ ਹੈ ਤੇ ਕੋਈ ਅੱਗੇ ਜਦੋਂ ਕੋਈ ਲੀਡਰਸ਼ਿਪ ਆਂਦੀ ਹੈ, ਲੀਡਰਸ਼ਿਪ ਉਹਨੂੰ ਚੱਲਣ ਨਹੀਂ ਦਿੰਦੀ।
ਨਹੀਂ ਚੱਲਣ ਦਿੰਦੀ, ਐਗਜ਼ੈਕਟਲੀ।
ਠੀਕ ਹੈ, ਤੇ ਤਾਂ ਕਰਕੇ ਲੋਕੀ ਫੈਡ ਅਪ ਹੋ ਕੇ ਇੱਥੋਂ। ਹੁਣ ਐਡੇ ਬੱਚੇ ਦੇਖੋ, ਕੋਈ ਜਿਹਨੇ ਲਾਇਰ ਬਣਨਾ ਹੈ, ਕਿਸੇ ਨੇ ਸੀਏ ਬਣਨਾ ਹੈ, ਜਾਂ ਸਮਝ ਲਓ ਕਿਸੇ ਨੇ ਡਾਕਟਰ ਬਣਨਾ ਹੈ, ਜੇ ਉਹਦੀ ਪੜ੍ਹਾਈ ਪੂਰੀ ਹੋ ਜਾਂਦੀ, ਉਹ 5 ਕਰੋੜ ਰੁਪਇਆ ਤਾਂ ਸੀਟ ਲੈਣ ਨੂੰ ਚਾਹੀਦਾ ਕਿਤੇ।
ਐਗਜ਼ੈਕਟਲੀ।
ਉਹ ਹਰ ਕੋਈ ਕਿੱਥੋਂ ਲੈ ਆਏਗਾ?
ਸੋ ਐਕਚੁਅਲੀ ਓਵਰਆਲ ਸਾਡਾ ਜਿਹੜਾ ਐਜੂਕੇਸ਼ਨ ਐਂਡ ਹੈਲਥ ਹੈ ਨਾ, ਇਹ ਗਵਰਨਮੈਂਟ ਕੇਅਰ ਨਹੀਂ ਕਰ ਰਹੀ।
ਨਹੀਂ ਕੇਅਰ ਕਰਦੀ ਅੰਕਲ।
ਦੇਖੋ, ਇੱਕ ਮਿਊਚੁਅਲ ਫੰਡ ਹੁੰਦਾ ਹੈ, ਇਨਕਮ ਟੈਕਸ ਦੇ ਵਿੱਚੋਂ ਮਿਊਚੁਅਲ ਫੰਡ ਦਾ ਜਿਹੜਾ ਹੁੰਦਾ ਪਾਰਟ, ਉਹ ਐਜੂਕੇਸ਼ਨ ਐਂਡ ਹੈਲਥ ਤੇ ਲੱਗਦਾ ਹੈ। ਔਰ ਮੇਰਾ ਨਹੀਂ ਖਿਆਲ ਕਿ ਸਾਡੇ ਇੱਥੇ ਮਿਊਚੁਅਲ ਫੰਡ, ਇਨਕਮ ਟੈਕਸ ਚੋਂ ਜਿਹੜਾ ਮਿਊਚੁਅਲ ਫੰਡ ਕੱਟਦੇ ਨੇ, ਉਹ ਲੱਗਦਾ ਹੋਊਗਾ ਹੈਲਥ ਜਾਂ ਐਜੂਕੇਸ਼ਨ ਤੇ। ਅਸੀਂ ਤਾਂ ਕਿਤੇ ਦੇਖਿਆ ਨਹੀਂ ਗਾ। ਅਸੀਂ ਸਰਕਾਰੀ ਸਕੂਲ 'ਚ ਆਪਣੇ ਬੱਚੇ ਨਹੀਂ ਪੜ੍ਹਾਉਂਦੇ, ਸਾਨੂੰ ਪ੍ਰਾਈਵੇਟ ਸਕੂਲ ਮਹਿੰਗੇ ਲੱਗਦੇ ਨੇ। ਸੋ ਹਰ ਇੱਕ ਪੁਆਇੰਟ ਤੋਂ ਅਸੀਂ ਪਿੱਛੇ ਜਾਂਦੇ ਜਾ ਰਹੇ ਹਾਂ। ਪੰਜਾਬ ਦੀ ਅੱਜ ਜੀਡੀਪੀ ਦੇਖੋ ਕੀ ਹਾਲ ਹੈ।
ਬਹੁਤ ਬੁਰਾ ਹਾਲ ਹੈ।
ਸੋ ਹਰ ਇੱਕ ਪੁਆਇੰਟ ਤੋਂ ਅਸੀਂ ਸਫਰ ਹਾਂ।
ਅੰਕਲ, ਬੜੇ ਫੈਕਟਰ ਹੈਗੇ ਅਸੀਂ ਦੇਖੇ ਜਿਹੜੇ ਮੇਨ ਕੀ ਕੰਪੋਨੈਂਟਸ।
ਤੁਹਾਡਾ ਕੀ ਰੀਜ਼ਨ ਸੀ ਬਾਹਰ ਜਾਣ?
ਮੇਰਾ ਤਾਂ ਰੀਜ਼ਨ ਸੀ ਅੰਕਲ, ਮੇਰਾ ਤਾਂ ਰੀਜ਼ਨ ਹੀ ਬੜਾ ਡਿਫਰੈਂਟ ਸੀਗਾ। ਮੈਂ ਤਾਂ ਪਲੱਸ 2 ਕੀਤੀ ਸੀ।
ਸ਼ੌਕ ਹੈ?
ਸ਼ੌਕ ਨਹੀਂ, first of all, I am a Canadian citizen.
Okay, no, now you become a Canadian. At that moment when you go over there, you was not Canadian.
I am Canadian citizen since birth.
Okay, how?
ਹਾਂਜੀ।
ਉਹ ਤੁਹਾਡਾ ਬਰਥ ਉੱਧਰ ਹੋਇਆ?
ਮੇਰੇ ਫਾਦਰ ਉੱਥੇ ਸੀਗੇ 8-9 ਸਾਲ।
ਓਕੇ।
ਤੇ ਉਹਨਾਂ ਦੇ ਬੇਸਿਸ ਤੇ ਮੈਨੂੰ ਮਿਲੀ।
ਓਕੇ।
ਠੀਕ ਹੈ, through descent and by birth ਹੀ ਮੇਰੇ ਕੋਲ ਕੈਨੇਡੀਅਨ ਪਾਸਪੋਰਟ ਹੋਲਡਰ ਹਾਂ ਮੈਂ।
Okay.
Same with my father, same with my sisters.
Okay.
ਠੀਕ ਹੈ, ਤੇ ਇੱਕ ਦੂਸਰਾ ਰੀਜ਼ਨ ਸੀਗਾ ਐਕਚੁਅਲੀ ਮੇਰੀ ਕਜ਼ਨ ਦੀ ਸੀ ਸ਼ਾਦੀ।
ਓਕੇ।
ਮੇਰੀ ਕਜ਼ਨ ਸਿਸਟਰ ਦੀ, ਐਲਡਰ ਸਿਸਟਰ ਦੀ। ਸੋ ਸੀਜ਼ਨਲ ਟਾਈਮ ਸੀਗਾ, ਤਾਂ ਫਾਦਰ ਮੇਰੇ ਜਾ ਨਹੀਂ ਸਕਦੇ ਸੀ, so I had to go and attend her wedding.
Okay.
And then I just ended up staying there.
ਮਤਲਬ ਜਦੋਂ ਉੱਥੇ ਮੂਵ ਕੀਤਾ ਤੇ ਉੱਥੇ ਪੜ੍ਹਨ ਦਾ ਸ਼ੌਕ ਹੋ ਗਿਆ।
ਹਾਂਜੀ।
ਓਕੇ।
ਇੱਕ ਉਹ ਮੈਨੂੰ ਲਾਈਫ ਸਟਾਈਲ ਬੜਾ ਅਟਰੈਕਟਿਵ ਲੱਗਿਆ ਉੱਥੇ, ਵਧੀਆ ਸਾਫ ਸਫਾਈ ਸਭ ਕੁਝ।
Lifestyle is good, food is good, organic food ਆ ਉੱਥੇ, everything.
Everything is good there. ਤੇ ਤਾਂ ਕਰਕੇ ਬਸ ਮੈਂ ਉੱਥੇ ਰੁਕ ਗਿਆ।
ਓਕੇ।
ਹਾਂਜੀ।
ਤੇ ਇਹ ਜਿਹੜੇ ਬੱਚੇ ਬਾਕੀ ਜਾਂਦੇ ਨੇ, ਭੇਡ ਚਾਲ ਪੰਜਾਬੀ ਚ ਕਹਿ ਲਓ, ਭੇਡ ਚਾਲ ਦੇ ਉੱਥੇ ਖਰਾਬ ਹੁੰਦੇ ਨੇ। ਮੇਰਾ ਇੱਕ ਦੋਸਤ ਹੈ ਜੀ।
ਹਾਂਜੀ।
ਉਹਦੀ 200 ਕਿੱਲੇ ਜ਼ਮੀਨ ਹੈ ਇੱਥੇ ਹੁਸ਼ਿਆਰਪੁਰ ਰੋਡ ਤੇ। ਤੇ ਉਹ ਕੈਨੇਡਾ ਚਲਾ ਗਿਆ, ਵੈਨਕੂਵਰ। ਤੇ ਉਹ ਕਹਿੰਦਾ ਮੈਂ ਦੇਖ ਕੇ ਆਣਾ ਕੈਨੇਡਾ। ਮੈਂ ਕਿਹਾ ਸੈਟਲ ਹੋਣ ਚੱਲਿਆ ਕਿ ਦੇਖਣ ਚੱਲਿਆ? ਕਹਿੰਦਾ ਦੇਖ ਕੇ। ਕੈਨੇਡਾ ਚ ਗਿਆ, ਕੈਨੇਡਾ ਤੋਂ ਵਾਪਸ ਆ ਗਿਆ 2-3 ਮਹੀਨੇ ਬਾਅਦ।
ਹਾਂਜੀ।
6 ਮਹੀਨੇ ਦਾ ਵੀਜ਼ਾ ਸੀ ਉਹਦਾ।
ਹਾਂਜੀ।
ਹਸਬੈਂਡ ਵਾਈਫ ਦੋਨੋਂ ਗਏ ਸੀ, ਟੂਰਿਸਟ ਵੀਜ਼ਾ ਸੀ। 2-3 ਮਹੀਨਿਆਂ ਚ ਵਾਪਸ ਆ ਗਏ। ਮੈਂ ਕਿਹਾ ਉਹ ਐਡਾ ਟਾਈਮ ਕਿਉਂ ਲਾ ਆਇਆ? ਕਹਿੰਦਾ ਬਾਈ ਯਾਰ, ਕਹਿੰਦਾ ਮੈਂ ਤਾਂ ਡੀਸੀ ਲੱਗ ਗਿਆ ਸੀ ਉੱਥੇ। ਮੈਂ ਕਿਹਾ ਡੀਸੀ ਕਿਹੜੀ ਪੋਸਟ ਹੈ ਕੈਨੇਡਾ ਚ? ਕਹਿੰਦਾ ਡਿਸ਼ ਕਲੀਨਰ।
ਹਾਂ, ਡਿਸ਼ ਕਲੀਨਰ।
ਇੱਕ 200 ਏਕੜ ਦਾ ਮਾਲਕ ਹੈ ਤੇ ਡਿਸ਼, ਕਹਿੰਦਾ ਮੇਰੀ ਘਰ ਵਾਲੀ ਏਅਰਪੋਰਟ ਤੇ ਝਾੜੂ ਮਾਰਦੀ ਹੈ। ਕਹਿੰਦਾ ਮੈਂ ਟ੍ਰਾਇਲ ਕੀਤੀ ਸੀ ਇੱਕ। ਵੈਸੇ ਤਾਂ ਬੈਰੀਜ਼ ਦੇ ਫਾਰਮ ਲੈ ਕੇ ਆਇਆ ਸੀ ਉੱਥੇ, ਬਲੂਬੈਰੀਜ਼, ਬਲੈਕਬੈਰੀਜ਼ ਦੇ ਫਾਰਮ ਉੱਥੇ ਖਰੀਦ ਕੇ ਆਇਆ ਸੀ। ਗਿਆ ਹੀ ਇਸ ਪਰਪਸ ਨੂੰ ਸੀਗਾ। ਮੈਂ ਗੱਲ ਕਰ ਰਿਹਾ ਕਿ ਇੱਕ ਜਿਹੜਾ ਆਪਾਂ ਪੰਜਾਬ ਦੇ ਬੰਦੇ ਜਿਹੜੇ ਬੱਚੇ ਜਾਂਦੇ ਨਾ, ਉੱਥੇ ਜਾ ਕੇ ਜੌਬ ਕੀ ਕਰਦੇ, ਜਿਹੜੀ ਇੱਥੇ ਕੰਮ ਕਰਨ ਨੂੰ ਸ਼ਰਮ ਕਰਦੇ ਨੇ, ਉੱਥੇ ਜਾ ਕੇ ਸਾਰੇ ਕੰਮ ਕਰਦੇ। ਉਹਨਾਂ ਦਾ ਲਿਵਿੰਗ ਸਟੈਂਡਰਡ, ਜਿਵੇਂ ਇੱਥੇ ਪ੍ਰਵਾਸੀ ਰਹਿੰਦੇ ਨੇ, ਉਹਨਾਂ ਦਾ ਲਿਵਿੰਗ ਸਟੈਂਡਰਡ ਉੱਥੇ ਉਹੀ ਹੈ।
ਐਕਚੁਅਲੀ ਅੰਕਲ, ਜੋ ਕਰੰਟ ਸਿਚੁਏਸ਼ਨ ਹੈ ਨਾ, ਜਿਹੜੇ ਅੱਜ ਤੋਂ 10 ਸਾਲ ਪਹਿਲੇ ਗਏ, 12 ਸਾਲ ਪਹਿਲੇ ਗਏ, ਸੈਟਲ ਹੋ ਚੁੱਕੇ। ਜੋ ਕਰੰਟ ਸਿਚੁਏਸ਼ਨ ਹੈ, ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦਿੰਦਾ, ਜੇ ਆਹ ਸ਼ਾਲ ਹੈ ਤੁਹਾਡੇ ਸਾਹਮਣੇ, ਜੇ ਤਾਂ ਮੈਂ ਪੂਰੇ ਸੀਜ਼ਨ 'ਚ ਬਣਾਉਣਾ ਹੀ 1000 ਪੀਸ ਹੈ, ਮੈਂ ਵੇਚ ਸਕੂੰਗਾ। ਜੇ ਮੈਂ ਬਣਾ ਕੇ ਲੱਖ ਪੀਸ ਬਹਿ ਜਾਊਂਗਾ ਤਾਂ ਮੈਂ ਉਹ ਕੰਜ਼ਿਊਮਰ ਕਿੱਥੋਂ ਲੈ ਕੇ ਆਊਂਗਾ? ਸਮਝੇ ਮੇਰੀ ਗੱਲ? ਤਾਂ ਇਹ ਬੜੇ ਫੈਕਟਰ ਹੈਗੇ ਜਿਹੜੇ ਲੋਕੀ ਨਹੀਂ, ਉਹ ਕਹਿੰਦੇ Canada, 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 but Canada ਡਾਲਰ ਨਹੀਂ ਬਣਦੇ ਏਦਾਂ।
dollar ਦਾ ਨਸ਼ਾ।
ਜੇ ਹਰ ਚੀਜ਼ ਦੀ ਆਪਾਂ ਓਵਰ ਪ੍ਰੋਡਕਸ਼ਨ ਕਰ ਦਾਂਗੇ, ਰਸ਼ ਪਾ ਦਾਂਗੇ ਇੱਕ ਜਗ੍ਹਾ ਤੇ, ਤੁਸੀਂ ਕਿਹਨੂੰ ਕਿਹਨੂੰ ਫੂਡ ਖਵਾ ਦੋਗੇ?
ਇੰਪਲਾਇਮੈਂਟ ਵੀ ਨਹੀਂ ਮਿਲਣੀ ਅੱਜ ਕੱਲ੍ਹ।
ਤੁਸੀਂ ਇੱਕ ਲੰਗਰ ਲਾਇਆ 1000 ਬੰਦੇ ਦਾ, ਉੱਥੇ 10,000 ਬੰਦਾ ਇਕੱਠਾ ਹੋ ਗਿਆ, ਤੁਸੀਂ ਹਰੇਕ ਨੂੰ ਤਾਂ ਫੀਡ ਦੇ ਨਹੀਂ ਸਕਦੇ, ਰਾਈਟ?
ਸੋ ਇਹ ਚੀਜ਼ਾਂ ਬੜੀਆਂ ਕੰਸੀਡਰ ਕਰਦੀਆਂ, ਪਰ ਅੱਜ ਦੀ ਡੇਟ 'ਚ ਭੇਡ ਚਾਲ ਹੈ।
ਅੱਜ ਦੀ ਡੇਟ 'ਚ ਬੜਾ ਭੇਡ ਚਾਲ ਹੈ।
ਉਹ ਭੇਡ ਚਾਲ ਦੇ ਸਾਨੂੰ ਬਹੁਤ ਹਰਾਸਮੈਂਟ ਹੋ ਰਹੀ ਹੈ। ਸਾਡੇ ਪੰਜਾਬ ਨੂੰ ਬਹੁਤ ਜ਼ਿਆਦਾ ਸਫਰ ਕਰਨਾ ਪੈ ਰਿਹਾ ਹੈ। ਬਿਜ਼ਨਸ ਸਫਰ ਹੋ ਰਹੇ ਨੇ, ਪੇਰੈਂਟਸ ਸਫਰ ਹੋ ਰਹੇ ਨੇ। ਇਹਦੇ ਬਾਰੇ ਕੀ ਕਹਿਣਾ ਚਾਹੋ?
ਦੇਖੋ, ਇੱਕ ਸਭ ਤੋਂ ਮੈਂ ਤਾਂ ਸੋਚਦਾ ਜਿਹਦੇ ਕੋਲ ਇੰਨੀ ਜ਼ਮੀਨ ਹੈ, ਅੱਜ ਇੰਡੀਆ 'ਚ ਵੀ ਟੈਕਨੋਲੋਜੀ ਦੀ ਕਮੀ ਨਹੀਂ ਹੈਗੀ।
ਨਹੀਂ ਕਮੀ।
ਪੈਸੇ ਦੀ ਲੋਕਾਂ ਕੋਲ ਨਹੀਂ ਕਮੀ ਹੈਗੀ ਇੱਥੇ ਵੀ, ਠੀਕ ਹੈ।
ਬੜੀਆਂ ਹਾਈ ਫਾਈ ਸੈਲਰੀਜ਼ ਹੋ ਚੁੱਕੀਆਂ ਨੇ।
ਇੱਕ ਆਪਣਾ ਅੰਕਲ ਜੀ, ਜਿਹੜੇ ਹੁਣ ਪੰਜਾਬ ਦੇ ਨੌਜਵਾਨ ਨੇ, ਇੰਨੇ ਇੰਨੇ ਲੈਂਡ ਆ ਉਹਨਾਂ ਕੋਲ, ਪੁਰਾਣੇ ਜੱਦੀ ਲੈਂਡ ਹੈ। ਮੈਂ ਕਈ ਏਦਾਂ ਦੇ ਵੀ ਦੇਖੇ, ਬੜੀ ਇਨੋਵੇਸ਼ਨਸ ਲੈ ਕੇ ਆ ਰਹੇ ਆਪਣੀ ਫਾਰਮਿੰਗ 'ਚ ਹੀ। ਬਹੁਤ ਇਨੋਵੇਸ਼ਨਸ ਲੈ ਕੇ ਵੀ ਆ ਰਹੇ ਜਿਹੜੇ ਸਿਆਣੇ ਆ, ਬਹੁਤ ਹਾਈ ਲੈਵਲ ਤੇ ਆਪਣਾ ਟੈਕਨੀਕਲ ਕੰਮ ਲੈ ਕੇ ਆ ਰਹੇ, ਉਹਨੂੰ ਸੀਰੀਅਸਲੀ ਕਰ ਰਹੇ ਤਾਂ ਬਹੁਤ ਵਧੀਆ ਚੱਲਦਾ ਪਿਆ। ਕਈ ਲੋਕ ਉਹਦੀ ਬੁੱਕਤ ਨਹੀਂ ਪਾ ਰਹੇ।
ਬਿਲਕੁਲ ਠੀਕ ਹੈ, you are 100% correct.
ਸਾਡੇ ਦੇਖਿਆ ਜਾਵੇ ਹੁਣ ਐਜ਼ ਅ ਬਿਜ਼ਨਸ ਰਨਰ ਜਾਂ ਬਿਜ਼ਨਸ ਓਨਰ ਕਹਿ ਲਓ, ਜੋ ਵੀ ਹੈ, ਦੇਖੋ ਹੁਣ ਜੇ ਮੇਰੇ ਕੋਲ ਇੱਕ ਸਪੇਅਰ ਲੈਂਡ ਹੋਵੇ, I will go with the technology. Organic the demand ਸਾਡੇ ਇੰਡੀਆ 'ਚ ਵੱਧਦੀ ਜਾ ਰਹੀ ਹੈ। ਹਰੇਕ ਨੂੰ
ਪਰ ਹਰ ਕੋਈ ਉਹਦੀ ਪਾਕਟ ਬੀਅਰ ਨਹੀਂ ਕਰਦੀ ਆਰਗੈਨਿਕ ਦੀ।
ਅੰਕਲ, ਹੁਣ 50-50 ਰੇਸ਼ੋ ਪਹੁੰਚ ਚੁੱਕੀ ਹੈ। ਹੁਣ ਜਿਹਦੇ ਜਿਹਦੇ ਘਰ ਬੱਚਾ ਹੈ
ਨਹੀਂ, ਛੋਟਾ ਸੇ 50, ਅਸੀਂ ਤਾਂ ਬੜਾ ਥੋਰਲੀ ਸਟੱਡੀ ਕੀਤਾ, ਬਹੁਤ ਥੋਰਲੀ ਸਰਵੇ ਕੀਤੇ ਨੇ। I think 20% ਵੀ ਨਹੀਂ ਹੈਗੀ ਜੋ ਸਾਡੇ ਕੋਲ ਐਵਰੇਜ ਨਿਕਲੀ ਹੈ।
ਬਟ ਉਹਨਾਂ ਦੀ ਸੇਲ ਹਰ ਸਾਲ ਵਧੀ ਜਾ ਰਹੀ ਹੈ।
ਹਰ ਸੇਲ ਵਧ ਰਹੀ ਹੈ because of, ਦੇਖੋ, ਅੱਜ ਆਰਗੈਨਿਕ ਦੇ ਵਿੱਚ ਵੀ ਕੰਪੀਟੀਸ਼ਨ ਸਾਰੇ ਸ਼ੁਰੂ ਹੋ ਗਏ ਨੇ।
ਮੈਂ organic in the sense, I'm not saying 100% organic, but ਕਈ ਚੀਜ਼ ਹਾਈ ਕੁਆਲਿਟੀ ਵੀ ਲੋਕ ਕੰਜ਼ਿਊਮੇਬਲ
ਕਰਦੇ ਆ ਲੋਕ, ਕੁਆਲਿਟੀ ਕੌਨਸ਼ੀਅਸ ਹੈ, ਬ੍ਰਾਂਡ ਕੌਨਸ਼ੀਅਸ ਹੈਗੇ ਨੇ।
ਕੁਆਲਿਟੀ ਕੌਨਸ਼ੀਅਸ ਹੈ।
ਬ੍ਰਾਂਡ ਕੌਨਸ਼ੀਅਸ ਹੈਗੇ ਨੇ, ਬਟ ਜਿਹੜਾ ਬ੍ਰਾਂਡ ਥਿੰਗ is this ਕਿ ਬ੍ਰਾਂਡ ਹਰ ਕੋਈ ਬੀਅਰ ਨਹੀਂ ਕਰਦਾ।
ਹਾਂਜੀ ਹਾਂਜੀ
ਬ੍ਰਾਂਡ ਥੋੜੀ ਜੀ ਕਲਾਸ ਹੈ ਜਿਹੜੀ ਬੀਅਰ ਕਰ ਸਕਦੀ ਹੈ। ਨਾਟ ਆਲ।
ਹਾਂ, ਸੋ it's ਤੁਹਾਡੀ ਗੱਲ ਸਹੀ ਹੈ, ਰੇਸ਼ੋ is different, right? ਤੇ ਹੁਣ ਕਈ ਲੋਕ ਇਨੋਵੇਸ਼ਨ ਨਾਲ ਨਹੀਂ ਤੁਰ ਪਾ ਰਹੇ। ਉਹ ਕਹਿੰਦੇ ਛੱਡ ਯਾਰ, ਅਸੀਂ ਕਈ ਮਿਹਨਤ ਹੀ ਨਹੀਂ ਕਰਨਾ ਚਾਹੁੰਦੇ, ਕਈਆਂ 'ਚ ਵਰਕ ਐਥਿਕ ਨਹੀਂ ਹੈਗਾ। ਬਹੁਤ ਫੈਕਟਰ ਨੇ, ਹਰ ਫੈਕਟਰ ਨੂੰ ਲੈ ਕੇ ਬਹਿ ਗਏ ਤੇ ਇਹਦਾ ਲਿਸਟ ਹੀ ਬੜੀ ਲੰਬੀ ਬਣ ਜਾਏਗੀ।
ਸਰ, ਪਤਾ ਕੀ ਹੈ, ਅੱਜ ਦੀ ਡੇਟ ਸਭ ਤੋਂ ਮੇਨ ਕਾਰਨ ਹੈ ਸਾਡਾ ਖਰਾਬ ਹੁੰਦਾ ਪੰਜਾਬੀਆਂ ਦਾ ਪ੍ਰਵਾਸੀ। ਪ੍ਰਵਾਸੀਆਂ ਨੇ ਸਾਨੂੰ ਆਲਸ ਪਾਤਾ, ਦਲਿੱਦਰ। ਅੱਜ ਪ੍ਰਵਾਸੀ ਚਲੇ ਜਾਣ, ਅਸੀਂ ਭੁੱਖੇ ਮਰ ਜਾਂਦੇ।
ਪ੍ਰਵਾਸੀਆਂ ਬਗੈਰ ਕੰਮ ਹੀ ਨਹੀਂ ਚੱਲਣੇ।
ਨਹੀਂ ਚੱਲਣੇ ਜਾਂਦੇ। ਸੋ ਅਸੀਂ ਡਿਪੈਂਡੈਂਟ ਹੋ ਚੁੱਕੇ ਆ। ਤੁਸੀਂ ਇੱਕ ਵਧੀਆ, ਦੇਖੋ, ਕੈਨੇਡੀਅਨ ਹੋ ਤੁਸੀਂ, ਕੈਨੇਡੀਅਨ ਪੀਆਰ ਸਿਟੀਜ਼ਨਸ਼ਿਪ ਹੈ ਤੁਹਾਡੇ ਕੋਲ, ਤੁਸੀਂ ਪਬਲਿਕ ਨੂੰ ਇੱਕ ਵਧੀਆ ਜਿਹਾ ਮੈਸੇਜ ਦਿਓ। ਮੈਸੇਜ ਦਿਓ ਪਬਲਿਕ ਨੂੰ ਇੱਕ।
ਮੈਂ ਤਾਂ ਇਹ ਮੈਸੇਜ ਦੇਣਾ ਚਾਹੁੰਦਾ ਅੰਕਲ ਕਿ ਆਪਣੇ ਵਰਕ ਐਥਿਕ, ਸਾਡੇ ਕੋਲ ਇੰਡੀਅਨਸ ਕੋਲ ਬਹੁਤ ਦਿਮਾਗ ਹੈ, ਮਿਹਨਤ ਕਰਨ ਦੀ ਸ਼ਮਤਾ ਹੈਗੀ, ਆਪਣੇ ਵਰਕ ਐਥਿਕ ਨੂੰ ਵਧਾਇਆ ਜਾਵੇ, ਜੋ ਸਾਡੇ ਕੋਲ ਰਿਸੋਰਸਸ ਉਹਨੂੰ ਸਹੀ ਢੰਗ ਨਾਲ ਯੂਜ਼ ਕੀਤਾ ਜਾਵੇ, ਨਾ ਕਿ ਉਹਨੂੰ ਸੁੱਟਿਆ ਜਾਵੇ।
ਬਿਊਟੀਫੁਲ।
ਬਹੁਤ ਤੁਹਾਡਾ ਧੰਨਵਾਦ ਜੀ, ਤੁਹਾਡਾ ਬਹੁਤ ਸ਼ੁਕਰੀਆ, ਬਹੁਤ ਅੱਛੇ ਵਿਚਾਰ ਲੱਗੇ। ਆਪ ਦਰਸ਼ਕਾਂ ਨੂੰ ਕੈਸੇ ਵਿਚਾਰ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਨਮਸਕਾਰ ਬਾਊ ਜੀ। ਸਰ, ਤੁਹਾਡਾ ਕੀ ਸ਼ੁਭ ਨਾਮ ਹੈ?
ਮੇਰਾ ਨਾਮ ਲੈਰੀ ਹੈ ਜੀ।
ਤੁਸੀਂ ਕੀ ਕਰਦੇ ਹੋ?
ਮੈਂ ਇੱਥੇ ਹੀ ਹੈ ਜੀ ਕੰਮ ਆਪਣਾ।
ਕਾਹਦਾ?
ਸ਼ੀਟ ਮੈਟਲ ਦਾ ਕੰਮ ਹੈ ਜੀ।
ਸ਼ੀਟ ਮੈਟਲ, ਕਿਹੜੀ ਜਗ੍ਹਾ?
ਢੋਲੇਵਾਲ।
ਢੋਲੇਵਾਲ, ਓਕੇ। ਕੀ ਨਾਮ ਦੁਕਾਨ ਦਾ ਤੁਹਾਡਾ?
ਵਿਰਦੀ ਇਲੈਕਟ੍ਰੋ ਕੰਟਰੋਲ ਦਾ ਜੀ।
ਓਕੇ। ਤੁਸੀਂ ਸਰ ਇੱਕ ਚੀਜ਼ ਦੱਸੋ, ਤੁਸੀਂ ਵੀ ਬਿਜ਼ਨਸ ਵਪਾਰ ਦੇ ਵਿੱਚੋਂ, ਵਪਾਰ ਦੇ ਵਿੱਚੋਂ ਪੈਸਾ ਗਾਇਬ ਹੋ ਰਿਹਾ। Day by day financial position ਜਿਹੜੀ ਬਿਜ਼ਨਸਮੈਨ ਦੀ ਟਾਈਟ ਹੁੰਦੀ ਜਾ ਰਹੀ ਹੈ। ਹਾਂਜੀ। ਲੋਨਸ ਲੈਣੇ ਪੈਂਦੇ ਨੇ, ਫਾਈਨੈਂਸ਼ੀਅਲ ਹੈਲਪ ਲੈਣੀ ਪੈਂਦੀ ਹੈ। ਮਾਰਕੀਟ 'ਚ ਉਧਾਰ ਦਿੱਤੇ ਬਗੈਰ ਗੁਜ਼ਾਰਾ ਨਹੀਂ ਹੁੰਦਾ, ਕੈਸ਼ ਦਾ ਬਿਜ਼ਨਸ ਨਹੀਂ ਰਿਹਾ।
ਹਾਂਜੀ, ਹਾਂਜੀ।
ਤੇ ਇਹਦਾ ਕੀ ਕਾਰਨ?
ਪਹਿਲੀ ਗੱਲ ਹੈ ਜੀ, ਦੇਖੋ, ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ, ਉਹ ਕੰਮ ਕੈਸ਼ ਕਰੂਗਾ ਜਾਂ ਆਪਣੀ ਪੇਮੈਂਟ ਟਰਮਸ ਤੇ ਰਹੂਗਾ, 15 ਦਿਨ, 30 ਦਿਨ, 45 ਦਿਨ। ਤੇ ਜਿਹੜਾ ਲੌਂਗ ਟਰਮ ਨਹੀਂ ਚੱਲਣਾ ਚਾਹੁੰਦਾ, ਉਹਦੇ ਟਰਮਸ ਕੋਈ ਹੈ ਹੀ ਨਹੀਂ। ਉਹ 15 ਦਿਨ ਕਹਿ ਕੇ 150 ਦਿਨ ਟਪਾ ਦਿੰਦਾ। ਜੀ। ਖੁਦ ਗੱਡੀਆਂ ਕਾਰਾਂ ਵਧੀਆ ਲੈਂਦੇ ਨੇ, ਆਪਣੇ ਬੱਚੇ।
ਪੈਸਾ ਹੈ ਨਹੀਂ, ਸਵੇਰੇ ਮਰਸਡੀ ਖੜ੍ਹੀ ਹੁੰਦੀ।
ਬਿਲਕੁਲ, ਬਿਲਕੁਲ, ਬਿਲਕੁਲ। ਹਾਂ। ਸੋ ਇਹੀ ਹੈ ਕਿ ਵੀ ਹੁਣ ਪਿੱਛੇ ਜਿਹੇ ਸਰਕਾਰ ਨੇ ਇਹ ਵੀ ਚਾਲੂ ਕੀਤਾ ਸੀ ਵੀ 45 ਦਿਨ, 30 ਦਿਨ ਦੀ ਪੇਮੈਂਟ ਪੱਕੀ ਕਰੋ।
ਪੱਕੀ ਕਰੋ।
ਉਹ ਸਾਲ ਡੇਢ ਸਾਲ ਹੋ ਗਿਆ ਇਸ ਚੀਜ਼ ਨੂੰ, ਲੋਕੀ ਅਡਾਪਟ ਹੀ ਨਹੀਂ ਕਰ ਪਾ ਰਹੇ।
ਨਹੀਂ ਹੋ ਰਿਹਾ।
ਤੇ ਪੋਸਟ GST ਲੋਕਾਂ ਨੂੰ ਹਾਲੇ ਤੱਕ GST ਨਹੀਂ ਸਮਝ ਆਈ, ਹਨਾ? ਸੋ ਇਹ ਹੈ ਕਿ ਵੀ
ਨਹੀਂ, ਤੁਹਾਨੂੰ ਇਹ ਫੀਲ ਹੁੰਦਾ ਕਿ ਪੰਜਾਬ ਦਾ ਬਿਜ਼ਨਸਮੈਨ, ਪੰਜਾਬ ਦੇ ਲੋਕ ਦਿਨ ਬ ਦਿਨ ਕਰਜ਼ਾਈ ਹੋਈ ਜਾ ਰਹੇ ਨੇ?
100% ਜੀ, ਕਿਉਂਕਿ ਮਹਿੰਗਾਈ ਹੋ ਚੁੱਕੀ ਹੈ, ਲੇਬਰ ਬੜੀ ਮਹਿੰਗੀ ਹੋ ਚੁੱਕੀ ਹੈ ਪਿਛਲੇ 5 ਸਾਲ।
ਨੱਕ ਬਾਰੇ ਕੀ ਤੁਹਾਡੀ ਰਾਏ? ਨੱਕ ਨਹੀਂ ਰਹਿੰਦਾ। ਦੂਜੇ ਦੀ ਗੱਡੀ ਦੇਖ ਕੇ ਆਪ ਵੱਡੀ ਗੱਡੀ ਲਿਆਉਣੀ, ਦੂਜੇ ਦਾ ਵੱਡਾ।
ਏਦਾਂ ਨਹੀਂ ਹੈਗਾ ਜੀ। ਦੇਖੋ, ਇਹ ਹਰ ਇੱਕ ਬੰਦੇ ਦੀ, ਇਨਸਾਨ ਦੀ ਆਪਣੀ ਆਪਣੀ ਮੈਂਟੈਲਿਟੀ ਹੈ। ਓਕੇ। ਟੂ ਬੀ ਵੈਰੀ ਓਨੈਸਟ, ਦੁਨੀਆ ਦੇ ਜਿਹੜੇ ਮਰਜ਼ੀ ਕੋਨੇ ਚੱਲ ਜਾਓ, ਜਿਹੜੇ ਬੰਦੇ ਨੇ ਜਿਹੜਾ ਕੰਮ ਆਪਣੇ ਤਰੀਕੇ ਨਾਲ ਕਰਨਾ, ਉਹਨੇ ਆਪਣੇ ਤਰੀਕੇ ਨਾਲ ਹੀ ਕਰਨਾ। ਹਾਂ, ਆਪਣੇ ਇੱਥੇ ਪੰਜਾਬ ਦੇ ਵਿੱਚ ਇਹ ਗੱਲ ਬੜੀ ਮਸ਼ਹੂਰ ਆ ਕਿ ਵੀ ਬੰਦਾ ਕਹਿੰਦਾ ਗੁਆਂਢੀ ਨੇ ਲੈ ਲਿਆ, ਅਸੀਂ ਵੀ ਲੈ ਲਓ।
ਅਸੀਂ ਲੈ ਰੀਸ ਪੜੋਸੀ।
ਰਾਈਟ? ਹਾਂ, ਰੀਸ ਪੜੋਸੀ, ਉਹ ਗੱਲ ਡਿਫਰੈਂਟ ਹੁੰਦੀ ਹੈ, ਬਟ ਜਿਹੜੇ ਕੰਮ ਦੇ ਤਰੀਕੇ ਨੇ, ਜਿਹੜਾ ਕੰਮ ਹੈ ਉਹ ਮਤਲਬ ਤੁਸੀਂ ਬਾਹਰ ਪੰਜਾਬ ਤੋਂ ਚੱਲ ਜਾਓ, ਲੋਕਾਂ ਦੇ ਕੰਮ ਕਰਨ ਦੇ ਤਰੀਕੇ ਬੜੇ ਡਿਫਰੈਂਟ ਨੇ।
ਡਿਫਰੈਂਟ।
ਤੇ ਆਪਣੇ ਪੰਜਾਬ ਦੇ ਵਿੱਚ ਬੜੇ
ਗੁਜਰਾਤੀਆਂ ਨੂੰ ਦੇਖ ਲਓ। ਹਾਂ। ਗੁਜਰਾਤੀ ਦੇਖੋ।
ਉਹ ਕਾਮਯਾਬੀ ਆਪਣੇ ਵਰਡ ਆਫ ਮਾਊਥ ਤੇ।
ਵਰਡ ਆਫ ਮਾਊਥ ਤੇ, ਐਗਜ਼ੈਕਟਲੀ। ਸੋ ਪੰਜਾਬ ਅੱਜ ਦੀ ਡੇਟ ਦੇ ਵਿੱਚ ਦੂਜੇ ਨੂੰ ਦੇਖ ਕੇ ਕਰਜ਼ਾਈ ਹੁੰਦਾ ਹੈ, ਇਹਦੇ ਬਾਰੇ ਤੁਹਾਡਾ ਕੀ?
ਔਰ ਦੂਜੇ ਨੂੰ ਦੇਖ ਕੇ ਕਰਜ਼ਾਈ ਹੋ ਰਿਹਾ ਜੀ, ਜਾਂ ਖੁਦ ਦਾ ਆਪਣਾ ਪਾਗਲਪਨ ਕਹਿ ਲਓ।
ਬਸ, ਐਗਜ਼ੈਕਟਲੀ।
ਠੀਕ ਹੈ ਜੀ।
ਸੋ ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਸੋ ਨਾਈਸ ਆਫ you. ਕੋਈ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ?
ਪਬਲਿਕ ਲਈ ਜੀ ਇਹੀ ਮੈਸੇਜ ਹੈ, ਕੰਮ ਕਰੋ ਵਧੀਆ ਤਰੀਕੇ ਦੇ ਨਾਲ ਜੇ ਲੌਂਗ ਟਰਮ ਚੱਲਣਾ ਹੈ, ਨਹੀਂ ਤਾਂ ਤੁਹਾਡੇ ਸਾਹਮਣੇ ਹੀ ਹੈ ਹਾਲਾਤ, ਹੋਰ 5 ਸਾਲ ਨਹੀਂ ਤਾਂ 10 ਸਾਲ।
ਐਗਜ਼ੈਕਟਲੀ।
ਹਾਂਜੀ।
100% ਕਰੈਕਟ। ਬਹੁਤ ਅੱਛਾ ਲੱਗਿਆ ਜੀ ਤੁਹਾਡਾ।
Thank you.
ਜ਼ਰੂਰ ਕਮੈਂਟ ਕਰਨਾ। ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਸ਼ੁਭ ਨਾਮ ਜੀ?
ਮੇਰਾ ਸੁਮਿੰਦਰ ਸਿੰਘ ਭਾਟੀਆ।
ਸਰ, ਕੀ ਕਰਦੇ ਤੁਸੀਂ?
ਮੈਂ ਪੋਸਟ ਬੈਂਕ ਦਾ ਆਪਣਾ ਬੈਂਕ ਦੀ ਮਾਰਕੀਟਿੰਗ।
ਅੱਛਾ। ਤੁਸੀਂ ਮਾਰਕੀਟਿੰਗ ਸਰਵੇ ਕਰਦੇ ਹੋ, ਸਾਰੀ ਮਾਰਕੀਟ ਜਾਂਦੇ ਹੋ।
ਹਾਂਜੀ।
ਅੱਜ ਦੇ ਕੀ ਹਾਲਾਤ ਨੇ ਮਾਰਕੀਟ ਦੇ?
ਬਹੁਤ ਬੁਰਾ ਹਾਲ।
ਫਾਈਨੈਂਸ਼ੀਅਲ ਕਿਹੋ ਜਿਹਾ ਹੈ?
ਬਹੁਤ ਮਾੜਾ ਹਾਲ ਹੈ।
ਤੁਸੀਂ ਬੈਂਕ ਇਹ ਮਹਿਸੂਸ ਕਰਦੇ ਹੋ ਕਿ ਅੱਜ ਲੋਕ ਬਿਜ਼ਨਸਮੈਨ ਕਰਜ਼ਾਈ, ਕਰਜ਼ਾ ਵਧੀ ਜਾ ਰਿਹਾ ਉਹਨਾਂ ਦਾ?
ਬਿਲਕੁਲ ਵਧੀ ਜਾ ਰਿਹਾ ਜੀ। ਉਹ ਲੋਕਾਂ ਦੀ ਮਤਲਬ ਜਿਹੜੀ ਪਰਚੇਜਿੰਗ ਪਾਵਰ ਘਟੀ ਜਾ ਰਹੀ ਹੈ, ਮਾਰਕੀਟ ਟੋਟਲੀ ਮੰਦੀ ਹੋਈ ਹੈ ਹਰ ਟ੍ਰੇਡ ਦੇ ਵਿੱਚ। ਇਹ ਨਹੀਂ ਕਿ ਇੱਕ ਟ੍ਰੇਡ ਨੂੰ, ਉਹ ਮੇਰੇ ਕੋਲ ਹਰ ਟਾਈਪ ਦਾ ਕਸਟਮਰ ਹੈ।
ਇਹਦੇ ਪਿੱਛੇ ਕੀ ਰੀਜ਼ਨ ਹੈ, ਦੱਸ ਸਕਦੇ?
ਰੀਜ਼ਨ ਇਹ ਹੈ ਜੀ, ਲੋਕਾਂ ਦੇ ਖਰਚੇ, ਫਜ਼ੂਲ ਖਰਚੇ।
ਬਿਲਕੁਲ, ਐਗਜ਼ੈਕਟਲੀ।
ਕਿਉਂਕਿ ਦੇਖੋ, ਤੁਸੀਂ ਅੱਜ ਵੀ ਦੇਖ ਲਓ ਜਾ ਕੇ ਸ਼ਿਮਲਾ, ਮਨਾਲੀ, ਕਸੌਲੀ, ਕਿਤੇ ਵੀ ਜਾ ਕੇ ਦੇਖ ਲਓ ਤੇ ਰੂਮ ਹੀ ਹੈ ਨਹੀਂ।
ਭਰੇ ਪਏ ਨੇ।
ਭਰੇ ਤੇ ਅਲੱਗ ਗੱਲ ਹੈ ਜੀ।
ਇੱਕ ਪਾਸੋਂ ਤਾਂ ਕਹਿਣਗੇ ਸਾਡੇ ਕੋਲ ਪੈਸੇ ਹੈ ਨਹੀਂ, ਪੇਮੈਂਟ ਦੇਣ ਲੱਗਿਆ ਉਹਨਾਂ ਕਹਿਣਾ ਹੈ ਨਹੀਂ ਪਰ ਸਵੇਰੇ ਨਵੀਂ ਗੱਡੀ ਖੜ੍ਹੀ ਹੁੰਦੀ ਹੈ ਕਰਜ਼ਾ ਲੈ ਕੇ।
ਪੈਸੇ ਹੈ ਨਹੀਂ। ਹੈ ਨਹੀਂ। ਬਿਲਕੁਲ।
ਔਰ ਉਹਦੀ EMIs ਦੇਣੀਆਂ, ਫਿਰ ਉਹ ਸਫਰ ਹੁੰਦੇ ਆ, ਇੰਟਰਸਟ ਮਾਰ ਜਾਂਦੇ ਆ।
ਬਿਲਕੁਲ, ਇੰਟਰਸਟ ਤੇ ਲੱਗਣਾ ਹੀ ਲੱਗਣਾ।
ਅੱਜ ਦੀ ਡੇਟ 'ਚ ਪੰਜਾਬੀਆਂ ਨੂੰ ਇੰਟਰਸਟ ਮਾਰ ਰਿਹਾ ਪੰਜਾਬ।
ਪੰਜਾਬ 'ਚ ਥੋੜ੍ਹਾ ਜ਼ਿਆਦਾ ਟ੍ਰੈਂਡ ਹੋ ਗਿਆ ਇਸ ਚੀਜ਼ ਦਾ ਜ਼ਿਆਦਾ ਜਰਾ।
ਬਿਲਕੁਲ, ਹਰ ਕੋਈ ਬੰਦਾ ਹੌਲੀ ਹੌਲੀ ਕਰਜ਼ਾਈ ਹੁੰਦਾ ਜਾ ਰਿਹਾ।
ਆਪਣਾ ਉਹ
ਪਤਾ ਨਹੀਂ ਇਹ ਗਵਰਨਮੈਂਟ ਦੀ ਪਾਲਿਸੀ ਹੈ ਜਾਂ ਕੀ ਹੈ, ਲੋਕਾਂ ਦਾ ਇਸ ਵੇਲੇ ਫਾਈਨੈਂਸ਼ੀਅਲ ਪੋਜੀਸ਼ਨ ਬਹੁਤ ਮਾੜੀ ਹੈ। ਕੋਈ ਪਬਲਿਕ ਨੂੰ ਮੈਸੇਜ ਦੇਣਾ ਚਾਹੋਗੇ ਬੈਂਕ ਵੱਲੋਂ?
ਇਹੀ ਚਾਹੁੰਦੇ ਜੀ, ਆਪਣੇ ਆਪਣੇ ਨਾਰਮਲ ਖਰਚੇ ਕਰੋ ਔਰ ਨਾਰਮਲ ਖਰਚੇ ਕਰਨ ਦੇ ਨਾਲ ਆਪਣਾ ਨਾਰਮਲ ਲਾਈਫ ਜੀਓ ਔਰ ਇਹ ਦੂਜਾ ਤਾਂ ਹੀ ਇਹ ਕੁਝ ਆਪਣਾ ਸਰਵਾਈਵ ਕਰ ਸਕਾਂਗੇ, ਆਪਣਾ ਪੰਜਾਬ ਬਚ ਸਕੂਗਾ।
ਬਹੁਤ ਅੱਛਾ, ਬਹੁਤ ਮਿਹਰਬਾਨੀ ਜੀ, ਸ਼ੁਕਰੀਆ ਜੀ, thank you very much.